Karan Aujla ਦਾ ਸ਼ੋਅ ਨਹੀਂ ਦੇਖਣਗੇ?
ਨਹੀਂ, I don't like Karan Aujla.
God, ਇਹ ਬਹੁਤ ਹੀ ਵਿਵਾਦਿਤ ਬਿਆਨ ਦਿੱਤਾ ਗਿਆ।
I am more interested in this one because of the cost, the whole amount they are going to pay for breast cancer awareness. And I think it's a very good cause.
ਤੇ ਅੱਜ ਇੰਨੇ ਲੋਕਾਂ ਦਾ ਤੁਹਾਡੇ ਨਾਲ ਪਿਆਰ ਹੈ, ਜੋ ਤੁਹਾਡਾ ਸਾਡੇ ਨਾਲ ਸਾਥ ਹੈ, ਕਿਉਂਕਿ ਹਰ ਇੱਕ ਮੁਹਿੰਮ ਨੂੰ ਸਟਾਰਟ ਕਰਨ ਵਾਲਾ ਇੱਕ ਬੰਦਾ ਹੁੰਦਾ, ਬਟ ਸਾਰੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ। ਅੱਜ ਕਿੱਦਾਂ ਦਾ ਫੀਲ ਕਰਦੇ ਹੋ?
ਸੋ ਜੇ ਲੋਕ ਮੇਰੇ ਨਾਲ ਜੁੜ ਰਹੇ ਨੇ ਔਰ ਮੇਰੇ ਨਾਲ ਕੀ, ਇਸ ਕਾਜ਼ ਨਾਲ ਜੁੜ ਰਹੇ ਨੇ, ਮੁਹਿੰਮ ਨਾਲ ਜੁੜ ਰਹੇ ਨੇ, ਮੇਰੇ ਲਈ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ The Punjabi Link. ਅੱਜ ਅਸੀਂ ਚੰਡੀਗੜ੍ਹ ਪਹੁੰਚੇ ਹਾਂ, ਸੈਕਟਰ 18 ਟੈਗੋਰ ਥੀਏਟਰ। ਇੱਥੇ ਬ੍ਰੈਸਟ ਕੈਂਸਰ ਲਈ ਰਾਣੀ ਬ੍ਰੈਸਟ ਕੈਂਸਰ ਟਰਸਟ ਵੱਲੋਂ Event ਕਰਾਇਆ ਗਿਆ ਹੈ, ਜਿੱਥੇ ਕਿ ਫੰਡਿੰਗ ਹੋਣੀ ਹੈ। ਸੋ ਇੱਥੇ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ, ਕਲਾਕਾਰ, ਜੋ ਡਾਇਰੈਕਟਰ ਵੀ ਨੇ, ਫਿਲਮ ਮੇਕਰ ਵੀ ਨੇ, ਵਿਸ਼ਾਲ ਭਰਦਵਾਜ ਤੇ ਰੇਖਾ ਭਰਦਵਾਜ, ਉਹਨਾਂ ਦਾ ਜੋ ਹੈ ਕਨਸਰਟ ਹੈ। ਇਸ ਕਨਸਰਟ ਨੂੰ ਦੇਖਣ ਲਈ, Event ਨੂੰ ਦੇਖਣ ਲਈ ਬਹੁਤ ਸਾਰੇ ਲੋਕ ਆਏ ਹੋਏ ਨੇ। ਬਾਹਰ ਸੜਕ ਤੱਕ ਲਾਈਨ ਲੱਗੀ ਹੋਈ ਹੈ। ਬਹੁਤ ਸਾਰੇ ਯੰਗਸਟਰਸ ਵੀ ਇਸ ਕਾਜ਼ ਲਈ ਪਹੁੰਚੇ ਨੇ, ਕਿਉਂਕਿ ਇਹ ਕੈਂਸਰ ਟ੍ਰੀਟਮੈਂਟ ਲਈ ਇਹਦੇ ਜੋ ਪੈਸੇ ਨੇ ਯੂਟਿਲਾਈਜ਼ ਹੋਣੇ ਨੇ, ਫੰਡਿੰਗ ਹੋਣੀ ਹੈ। ਸੋ ਇੱਕ ਮੈਂ ਤੁਹਾਨੂੰ ਇਹਦੇ ਨਾਲ ਨਾਲ ਇਹ ਵੀ ਦੱਸਦਾ ਕਿ ਸੈਕਟਰ 34 ਦੇ ਵਿੱਚ Karan Aujla ਵੀ ਆ ਰਿਹਾ ਤੇ Karan Aujla ਨੂੰ ਛੱਡ ਕੇ ਯੰਗਸਟਰਸ ਇਸ ਕਾਜ਼ ਦੇ ਨਾਲ ਜੁੜੇ ਨੇ, ਇਹ ਬਹੁਤ ਵੱਡੀ ਗੱਲ ਹੈ। ਬਿੱਟੂ ਸੰਧੂ ਵੱਲੋਂ ਇਸ ਕਾਜ਼ ਲਈ ਜੋ Event ਕਰਵਾਇਆ ਗਿਆ ਹੈ। ਰਾਣੀ ਬ੍ਰੈਸਟ ਕੈਂਸਰ Event ਦੇ ਉੱਪਰ ਜਿਹੜੀ ਹੈ ਲਾਈਨ ਲੱਗੀ ਹੋਈ ਆ। ਆਪਾਂ ਗੱਲਬਾਤ ਵੀ ਕਰਦੇ ਹਾਂ, ਦੇਖਦੇ ਹਾਂ ਲੋਕ ਕੀ ਇੱਥੇ ਐਂਟਰਟੇਨਮੈਂਟ ਲਈ ਆਏ ਨੇ ਜਾਂ ਕਿਸ ਕਾਜ਼ ਲਈ ਆਏ ਨੇ। ਆਓ ਗੱਲਬਾਤ ਕਰਦੇ ਹਾਂ। ਐਕਚੁਅਲੀ ਮੇਰਾ ਮੇਨ ਮੋਟਿਵ ਇੱਥੇ ਯੰਗਸਟਰਸ ਨਾਲ ਗੱਲ ਕਰਨਾ। Karan Aujla ਦਾ ਸ਼ੋਅ ਚੱਲ ਰਿਹਾ, ਉਹ ਛੱਡ ਕੇ ਤੁਸੀਂ ਇੱਥੇ ਆਏ ਹੋ ਜੋ ਕੈਂਸਰ Event ਚੱਲ ਰਿਹਾ, ਇਹ ਕਿਉਂ?
Because of Vishal Bhardwaj and Rekha Bhardwaj. ਹਾਂ।
Karan Aujla ਪਸੰਦ ਨਹੀਂ?
ਨਹੀਂ, ਪਸੰਦ ਹੈ, ਬਾਅਦ ਚੋਂ ਦੇਖ ਲਾਂਗੇ। ਅੱਜ ਇਹ ਆਏ ਹੋਏ ਆ ਤਾਂ ਇਹ
ਅੱਛਾ, ਇਹ music for a cause, basically cancer patients ਲਈ ਇੱਥੇ ਜੋ ਫੰਡਿੰਗ ਹੋਣੀ ਆ, ਤੇ ਤੁਹਾਡਾ ਇਸ ਚੀਜ਼ ਲਈ ਕੀ ਦੇਖਣਾ ਹੈ?
ਮਤਲਬ ਰਿਐਲਿਟੀ ਹੈ ਕਿ ਹੁਣੇ ਹੀ ਪਤਾ ਲੱਗਿਆ ਆ ਕੇ ਇੱਥੇ, ਬਟ it is great ਨਾ, ਮਤਲਬ if we can hear Rekha Bhardwaj and Vishal Bhardwaj साथ में कॉज से भी है, why not?
Okay, ਇੱਦਾਂ ਵੈਸੇ ਪਹਿਲਾਂ ਕਦੀ ਇੱਦਾਂ ਦੇ ਇਵੈਂਟਸ ਦੇਖੇ ਨੇ?
ਘੱਟ ਦੇਖੇ। ਹਾਂ।
ਤੇ ਤੁਹਾਨੂੰ ਕਿਹੜਾ ਫੇਵਰੇਟ ਗਾਣਾ ਪਹਿਲਾਂ ਤੇ ਇਹ ਦੱਸੋ ਉਹਨਾਂ ਦਾ।
ਮੈਨੂੰ ਲੱਗਦਾ ਕਿਹੜਾ ਫੇਵਰੇਟ ਨਹੀਂ ਹੈ ਉਹ ਮੈਂ, ਮੇਰੀ ਤਾਂ ਆਵਾਜ਼ ਨਹੀਂ ਹੈ।
ਅੱਛਾ, ਬੇਸਿਕਲੀ ਤੁਸੀਂ ਯੰਗਸਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਇੱਦਾਂ ਦੇ ਇਵੈਂਟਸ ਦੇਖਣੇ ਚਾਹੀਦੇ ਨੇ ਜਾਂ ਕੀ?
ਸ਼ੋਰਲੀ, ਮਤਲਬ ਕਿ ਇਸ ਤਰ੍ਹਾਂ ਦੇ ਇਵੈਂਟਸ ਤੇ ਜ਼ਰੂਰ ਜਾਣਾ ਚਾਹੀਦਾ ਹੈ where you get to listen great musicians, plus if there is some event related to cause cancer or any other thing, why not?
Thank you so much. ਹੋਰ ਵੀ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਹੋਰ ਕਿਹੜੇ ਯੰਗਸਟਰਸ ਪਹੁੰਚੇ ਹੋਏ ਨੇ।
Hello, how are you?
I'm fine.
ਨਾਮ ਕੀ ਤੁਹਾਡਾ?
Anusha, no Punjabi, but like, No.
No Punjabi? Okay, समझ सकते हो कि नहीं? समझ में नहीं आती?
थोड़ी थोड़ी.
थोड़ी थोड़ी।
Yeah.
Okay, try. Karan Aujla को पता है?
Yes.
Okay, उनका Event नहीं देखने गए?
I like his music, but their music is also really nice. So
Okay, ਮਤਲਬ Karan Aujla ਨੂੰ ਛੱਡ ਕੇ ਯੋ ਯੰਗਸਟਰਸ Karan Aujla ਦੇ ਫੈਨ ਨੇ, ਹਨਾ? ਸੋ ਇੱਥੇ ਮਿਊਜ਼ਿਕ ਫॉर ਅ ਕਾਜ਼ ਹੈ ਕੈਂਸਰ ਪੇਸ਼ੈਂਟਸ ਲਈ ਜੋ ਹੈ ਨਾ, ਤੇ ਬੇਸਿਕਲੀ ਤੁਸੀਂ ਯੰਗਸਟਰਸ ਨੂੰ ਕੀ ਰਿਕੁਐਸਟ ਕਰਦੇ ਹੋ ਔਰ what you want to suggest?
I think people should be aware about it and they should. I think music is a really good way to promote that because people listen to music everywhere. So it's a very good way to promote this.
Thank you so much. ਆਓ ਹੋਰ ਦੇਖਦੇ ਹਾਂ ਹੋਰ ਕਿਹੜੇ ਯੰਗਸਟਰਸ Karan Aujla ਨੂੰ ਛੱਡ ਕੇ ਇਸ Event ਤੇ ਪਹੁੰਚੇ ਨੇ। ਹੈਲੋ, ਸਤਿ ਸ਼੍ਰੀ ਅਕਾਲ।
I can't speak Punjabi, but I can answer in English or Hindi.
Okay, can you understand Punjabi?
I can understand Punjabi, yes.
ਤੇ ਇੱਥੇ ਪਹੁੰਚੇ ਹੋ, Karan Aujla ਦੇ ਸ਼ੋਅ ਨਹੀਂ ਦੇਖਣਗੇ?
हाँ, देखेंगे। <laughs>
ਉੱਥੋਂ ਦੀ ਵੀ ਟਿਕਟਸ ਲਈਆਂ?
किसकी?
Karan Aujla ਦਾ ਜੋ ਸ਼ੋਅ ਹੈ 34 में।
नहीं, उनका नहीं देखा। I am more interested in this one because of the cost, the whole amount they are going to pay for breast cancer awareness, and I think it's a very good cause.
Okay, ਤੁਸੀਂ ਬੇਸਿਕਲੀ ਇੱਥੇ ਜੋ ਸਿੰਗਰਸ, ਬਾਲੀਵੁੱਡ ਦੇ ਫੇਮਸ ਸਿੰਗਰਸ ਆਏ, ਤੁਸੀਂ ਉਹਨਾਂ ਨੂੰ ਸੁਣਨ ਆਏ ਜਾਂ ਕਾਜ਼ ਪਾਸੇ ਆਏ ਹੋ?
Cause से भी, and I am really a big fan of Vishal Bhardwaj and Rekha Bhardwaj. That's why.
ਤੇ ਯੰਗਸਟਰਸ ਨੂੰ ਕੀ ਤੁਸੀਂ ਰਿਕੁਐਸਟ ਕਰਦੇ ਹੋ, ਅਪੀਲ ਕਰਦੇ ਹੋ, ਹਨਾ, ਵੀ ਜਿਹੜੇ ਇਦਾਂ ਦੇ ਮਿਊਜ਼ਿਕ ਫॉर ਅ ਕਾਜ਼ ਔਰ ਕਿਸੇ ਵੀ ਕਾਜ਼ ਨੂੰ ਲੈ ਕੇ ਜਿਹੜੇ ਇਵੈਂਟਸ ਹੋ ਰਹੇ, ਇਹ ਹੋਣੇ ਕਿੰਨੇ ਕੁ ਜ਼ਰੂਰੀ ਨੇ?
I mean, ये ज़्यादा ज़रूरी है because youngsters के लिए I think, I mean, आजकल के यंगस्टर्स वैसे भी बहुत ब्रिलियंट हैं and they are very aware. तो I think I see a lot of people in this queue. So I think I don't need to really give a message, and if they are interested, then it's really good.
Thank you so much. ਇਸ Event ਨੂੰ ਦੇਖਣ ਵਾਲਿਆਂ ਦੀ ਲਾਈਨ ਬਹੁਤ ਲੰਬੀ ਹੈ, ਬਾਹਰ ਸੜਕ ਤੱਕ ਜਾ ਰਹੀ ਹੈ। ਆਓ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
अच्छा, हेलो, हाँ जी।
ਕੀ ਹਾਲ ਚਾਲ ਜੀ?
ठीक ठाक।
Event ਤੇ ਆਏ ਹੋ?
हाँ जी।
ਕੀ ਮੇਨ ਮੋਟਿਵ ਕੀ ਹੈ?
रेखा मेरी सीनियर है कॉलेज में, दिल्ली यूनिवर्सिटी से, तो आज बहुत टाइम बाद उसका शो है, तो बहुत मन किया देखने को।
और चंडीगढ़ में 34 में Karan Aujla का भी शो है, आपको पता होगा, पंजाबी सिंगर।
हाँ जी।
ओके, तो आप वैसे पंजाबी गाने सुनते हो?
नहीं, बहुत कम। मैं क्लासिकल सुनना पसंद करती हूँ। एक्चुअली मैं खुद वोकलिस्ट हूँ। हाँ जी।
ਓਕੇ, ਫਿਰ ਤਾਂ ਤੁਹਾਡੇ ਤੋਂ ਵੀ ਗਾਣਾ ਸੁਣਨਾ ਚਾਹੀਦਾ।
<laughs> ज़रूर।
ਇੱਕ ਗਾਣਾ ਸੁਣਾਈ ਦਿਓ ਜਾਂਦੇ ਜਾਂਦੇ।
अच्छा, रेखा गाती थी जब हम कॉलेज में थे। सुनते हैं कि मिल जाती है हर चीज़ दुआ से,
ਵਾਓ, ਮੈਨੂੰ ਲੱਗਦਾ ਲਾਈਨ ਇੱਧਰ ਨੂੰ ਲੱਗ ਜਾਣੀ ਚਾਹੀਦੀ ਆ। ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ। ਤੇ ਤੁਸੀਂ ਇੱਦਾਂ ਦੇ ਇਵੈਂਟਸ ਨੂੰ ਕਿੱਦਾਂ ਦੇਖਦੇ ਹੋ ਕਿ ਮਿਊਜ਼ਿਕ ਫॉर ਅ ਕਾਜ਼ ਇਹ Event ਜਿਹੜਾ ਰੱਖਿਆ ਗਿਆ?
मैं खुद भी म्यूज़िक टीचर हूँ DAV 15 में, तो देखना चाहिए ऐसे शोज़ को।
ਜਿਵੇਂ ਕੈਂਸਰ ਪੇਸ਼ੈਂਟਸ ਲਈ ਬੇਸਿਕਲੀ ਇਹ ਫੰਡਿੰਗ ਹੈ।
कोई भी अच्छा कॉज हो, उसके लिए उसकी हेल्प करना हमारी ड्यूटी बनती है।
Thank you so much. Hi, hello, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਤੁਹਾਡਾ?
ਮੈਂ ਵਧੀਆ। ਰਿਕਾਰਡ ਹੋ ਰਿਹਾ ਹੈ?
ਤੁਹਾਡੀ ਆਵਾਜ਼ ਤੇ ਤੁਸੀਂ ਖੁਦ ਰਿਕਾਰਡ ਹੋ ਰਹੇ ਹੋ।
ਪਲੀਜ਼।
ਆਪਣਾ ਆਪਣਾ ਨਾਮ ਦੱਸ ਦਿਓ।
ਅਚਿੰਤ।
ਤੁਹਾਡੀ ਸਮਾਈਲ ਬਹੁਤ ਸੋਹਣੀ ਹੈ।
Thank you so much.
Karan Aujla the show ਨਹੀਂ ਦੇਖਣਗੇ?
ਨਹੀਂ, I don't like Karan Aujla.
ਓ ਮਾਈ ਗॉड, ਇਹ ਬਹੁਤ ਹੀ ਵਿਵਾਦਿਤ ਬਿਆਨ ਦਿੱਤਾ ਗਿਆ। ਅੱਛਾ, ਇੱਥੇ ਕੀ ਤੁਹਾਡਾ ਮੇਨ ਪਰਪਸ ਕੀ ਹੈ?
ਰੇਖਾ ਭਾਰਦਵਾਜ ਨੂੰ ਸੁਣਨਾ ਹੈ ਬਸ। ਹਾਂਜੀ।
ਓਕੇ, ਤੇ ਮਤਲਬ ਹਿੰਦੀ ਗਾਣੇ ਜ਼ਿਆਦਾ ਪਸੰਦ ਕਰਦੇ ਹੋ?
ਹਾਂਜੀ।
ਤੇ ਇੱਥੇ ਮਤਲਬ ਇੱਕ ਕਾਜ਼ ਲਈ ਇਹ Event ਰੱਖਿਆ ਗਿਆ ਹੈ, ਇਸ ਚੀਜ਼ ਤੋਂ ਅਵੇਅਰ ਹੋ? ਕੈਂਸਰ ਪੇਸ਼ੈਂਟਸ ਲਈ ਇਹ ਫੰਡਿੰਗ ਵਾਲਾ Event ਹੈ, ਇਸ ਬਾਰੇ ਨਹੀਂ ਪਤਾ ਸੀ? ਓਕੇ, ਇਹ ਬੇਸਿਕਲੀ ਤੁਸੀਂ ਆਪਣੇ ਫੇਵਰਿਟ ਸਿੰਗਰਸ ਨੂੰ ਸੁਣਨ ਆਏ ਹੋ। ਓਕੇ, ਚਲੋ ਇੰਜੋਏ ਕਰਿਓ ਫਿਰ। ਰਾਣੀ ਬ੍ਰੈਸਟ ਕੈਂਸਰ ਟਰਸਟ ਦੇ ਟਰਸਟੀ ਬਿੱਟੂ ਸੰਧੂ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਮੈਮ?
ਬਿਲਕੁਲ ਠੀਕ।
ਪਹਿਲੀ ਗੱਲ ਮੁਬਾਰਕਬਾਦ, ਬਹੁਤ ਸੋਹਣਾ ਤੁਸੀਂ Event ਆਰਗੇਨਾਈਜ਼ ਕੀਤਾ ਹੈ। ਮੈਂ ਦੇਖ ਕੇ ਆਈ ਹਾਂ, ਬਾਹਰ ਤੱਕ ਲਾਈਨਾਂ ਲੱਗੀਆਂ ਹੋਈਆਂ ਤੇ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ।
ਜੀ, ਲੋਕਾਂ ਦੀ ਇਨਾਇਤ ਕਿ ਲੋਕ ਇਸ ਬਹੁਤ ਖੂਬਸੂਰਤ, ਮੇਰੇ ਲਈ ਇਹ ਬਹੁਤ ਦਰਦ ਵਾਲਾ Event ਹੁੰਦਾ ਹੈ ਔਰ ਇਹ ਸਿਰਫ ਕੋਈ ਐਂਟਰਟੇਨਮੈਂਟ ਲਈ ਨਹੀਂ ਹੈ, ਇੱਕ ਬੜਾ ਡੂੰਘਾ ਮੈਸੇਜ ਲੈ ਕੇ ਹੈਗਾ। ਸੋ ਜੇ ਲੋਕ ਮੇਰੇ ਨਾਲ ਜੁੜ ਰਹੇ ਨੇ ਔਰ ਮੇਰੇ ਨਾਲ ਕੀ ਇਸ ਕਾਜ਼ ਨਾਲ ਜੁੜ ਰਹੇ ਨੇ, ਮੁਹਿੰਮ ਨਾਲ ਜੁੜ ਰਹੇ ਨੇ, ਮੇਰੇ ਲਈ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋਏਗੀ।
ਤੇ ਮੈਮ, ਮੈਂ ਥੋੜਾ ਜਿਹਾ ਪਿੱਛੇ ਜਾਣਾ ਚਾਹੂੰਗੀ। 17 ਸਾਲ ਪਹਿਲਾਂ ਤੁਸੀਂ ਇਸ ਮੁਹਿੰਮ ਨੂੰ ਸਟਾਰਟ ਕੀਤਾ ਤੇ ਬੇਸਿਕਲੀ ਤੁਹਾਡਾ ਏਜੰਡਾ ਕੀ ਸੀ?
ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਮੇਰੇ ਸਿਸਟਰ ਦੀ ਛਾਤੀ ਦੇ ਕੈਂਸਰ ਦੇ ਨਾਲ ਉਹ ਦੁਨੀਆ ਨੂੰ ਛੋੜ ਕੇ ਚਲੇ ਗਏ ਸੀਗੇ ਤੇ ਉਸ ਵੇਲੇ ਉਨੀ ਜਾਗਰੂਕਤਾ ਨਹੀਂ ਸੀ। ਤੇ ਪਹਿਲਾਂ ਮੇਰੇ ਮਦਰ ਦੀ ਡੈਥ ਹੋਈ ਸੀ, ਫਿਰ ਮੇਰੇ ਸਿਸਟਰ ਦੀ ਹੋਈ ਤੇ ਇੱਕ ਦਿਲ ਵਿੱਚ ਬਹੁਤ ਜ਼ਿਆਦਾ ਦਰਦ ਸੀ, ਡੂੰਘਾ ਦਰਦ ਸੀਗਾ। ਉਸ ਨੂੰ ਕਰਨ ਵਾਸਤੇ ਮੈਨੂੰ ਲੱਗਾ ਕਿ ਜੋ ਮੇਰੇ ਨਾਲ ਵਾਪਰਿਆ ਉਹ ਲੋਕਾਂ ਨਾਲ ਨਾ ਵਾਪਰੇ।
ਤੇ 17 ਸਾਲ ਹੋ ਗਏ ਹਨਾ ਤੁਸੀਂ ਇਹ ਇਸ ਪ੍ਰੋਸੈਸ ਨੂੰ ਪੂਰਾ, ਮਤਲਬ ਉਸ ਤੋਂ ਬਾਅਦ 17 ਸਾਲ ਬਾਅਦ ਅੱਜ ਕੀ ਚੇਂਜ ਦੇਖ ਰਹੇ ਹੋ ਉਹ ਲੋਕਾਂ ਦੀ ਅਵੇਅਰਨੈਸ ਵਿੱਚ, ਕੀ ਤੁਹਾਨੂੰ ਇਹ ਫਰਕ ਦਿਖ ਰਿਹਾ?
ਲੋਕਾਂ ਦੇ ਵਿੱਚ ਜੋ ਮੈਂ ਚੇਂਜ ਦੇਖ ਰਹੀ ਹਾਂ, ਉਹਦੇ ਬਾਰੇ ਤਾਂ ਲੋਕ ਜਾਣਨ। ਮੈਂ ਆਪਣੇ ਆਪ 'ਚ ਬਹੁਤ ਚੇਂਜ ਦੇਖ ਰਹੀ ਹਾਂ। ਮੈਂ ਜਦੋਂ ਜਦੋਂ ਕਿਸੇ ਦੇ ਦਰਦ ਨੂੰ ਵੰਡਾਉਣ ਜਾਂਦੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਕੋਈ ਮੇਰੇ ਜ਼ਖਮਾਂ ਤੇ ਵੀ ਮਰਹਮ ਰੱਖ ਰਿਹਾ। ਸੋ ਉਹਨਾਂ ਦੇ ਨਾਲ ਕੰਮ ਕਰਕੇ, ਉਹਨਾਂ ਨੂੰ ਜਾਗਰੂਕ ਕਰਾ ਕੇ, ਕੋਈ ਵੀ ਜਦੋਂ ਔਰਤ ਕੈਂਸਰ ਦੀ ਜੰਗ ਵਿੱਚ ਜਿੱਤ ਜਾਂਦੀ ਹੈ ਤੇ ਮੈਨੂੰ ਲੱਗਦਾ ਹੈ ਇੱਕ ਮੇਰੀ ਭੈਣ ਅੱਜ ਜਿੱਤ ਗਈ।
ਤੇ ਮੈਮ, ਜਿੱਦਾਂ ਨਾ ਮਤਲਬ ਆਪਾਂ ਕਹਿ ਦਿੰਦੇ ਨਾ ਅੱਜ ਕੱਲ ਕੋਈ ਕਿਸੇ ਨੂੰ ਮਰਦੇ ਨੂੰ ਦੋ ਘੁੱਟ ਪਾਣੀ ਨਹੀਂ ਦਿੰਦਾ, ਅੱਜ ਕੱਲ ਕਹਿ ਦਿੰਦੇ ਆਪਾਂ ਵੀ ਹਿਊਮੈਨਿਟੀ ਹੈ ਨਹੀਂ, ਮਤਲਬ ਉਹਨਾਂ ਚੀਜ਼ਾਂ ਦੇ ਵਿੱਚੋਂ ਤੁਸੀਂ ਇੰਨਾ ਵੱਡਾ ਕੰਮ ਕਰ ਰਹੇ ਹੋ, ਮਤਲਬ ਤੁਹਾਨੂੰ ਇਨਸਪੀਰੇਸ਼ਨ ਕਿੱਥੋਂ ਮਿਲਦੀ ਆ? ਇੱਕ ਤਾਂ ਤੁਸੀਂ ਆਪਣਾ ਕਿਹਾ ਵੀ ਤੁਹਾਡੇ ਸਿਸਟਰ ਨੇ, ਬਟ ਠੀਕ ਆ, ਮਤਲਬ 17 ਸਾਲ ਉਹ ਚੀਜ਼ਾਂ ਨੂੰ ਹਮੇਸ਼ਾ ਇੱਕ ਸਟਿਲ ਇੱਕ ਉਹਦੇ ਤੇ ਰਹਿਣਾ, ਹਰ ਟਾਈਮ ਹਿੰਮਤ 'ਚ ਰਹਿਣਾ, ਕਿਵੇਂ?
ਇਹ ਮੇਰਾ ਗੁਰੂ ਦਿੰਦਾ ਮੈਨੂੰ, ਉਸ ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ। ਔਰ ਜਿਹੜੇ ਮੇਰੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਉਹ ਜਿਹੜੀਆਂ ਮੈਨੂੰ ਇੰਨੀਆਂ ਚੰਗੀਆਂ ਵਾਈਬਸ ਦਿੰਦੇ ਨੇ, ਤੁਹਾਡੇ ਸਾਰਿਆਂ ਦੀ ਜਿਹੜੀ ਮੁਹੱਬਤ ਹੈ, ਤੁਹਾਡੇ ਸਾਰਿਆਂ ਦਾ ਜਿਹੜਾ ਜਜ਼ਬਾ ਹੈ, ਉਹ ਮੈਨੂੰ ਤੋਰ ਰਿਹਾ ਹੈ। ਤੇ ਬਾਕੀ ਮੇਰੇ ਹਸਬੈਂਡ, ਮੇਰਾ ਬੱਚਾ, ਮੇਰਾ ਬੇਟਾ ਤਨਵੀਰ ਔਰ ਬਾਕੀ ਜਿਹੜੇ ਸਾਰੇ ਲੋਕ ਜਿਹੜੇ ਮੇਰੇ ਬੱਚਿਆਂ ਵਰਗੇ ਨੇ, ਕੋਈ ਮੇਰੇ ਭੈਣਾਂ ਵਰਗਾ ਹੈ, ਕੋਈ ਮੇਰੇ ਭਰਾਵਾਂ ਵਰਗਾ ਹੈ। ਸੋ ਜਦੋਂ ਉਹ ਸਾਰੇ ਮੇਰੇ ਨਾਲ ਨੇ ਔਰ ਜਦੋਂ ਗੁਰਦਾਸ ਮਾਨ ਸਾਹਿਬ ਵਰਗਾ, ਮੇਰੀ ਮਨਜੀਤ ਭਾਬੀ ਵਰਗੇ, ਜਦੋਂ ਉਹ ਦੋਵੇਂ ਨਾਲ ਨੇ, ਸੋ ਮੈਨੂੰ ਤੋਰ ਕੇ ਰੱਖਦੇ ਨੇ ਕਿ ਆਪਾਂ ਬਹਿ ਨਹੀਂ ਸਕਦੇ, ਆਪਾਂ ਲੜਨਾ।
ਮੈਮ, ਜਿੱਦਾਂ ਨਾ ਮਤਲਬ ਆਮ ਘਰਾਂ ਦੇ ਵਿੱਚ ਲੇਡੀਜ਼ ਕੋਲ ਇੱਕ ਐਕਸਕਿਊਜ਼ ਵੀ ਹੁੰਦਾ, ਕਿਤੇ ਘਰ ਦਾ ਮਾਹੌਲ ਵੀ ਹੁੰਦਾ ਵਾ ਕਿ ਲੇਡੀਜ਼ ਕੁਝ ਵੀ ਸੋਚਦੇ ਆ, ਉਹਨੂੰ ਚੁੱਪ ਕਰਕੇ ਬਿਠਾ ਦਿੱਤਾ ਜਾਂਦਾ। ਤੇ ਤੁਹਾਨੂੰ ਕਿੱਦਾਂ ਦਾ ਸ਼ੁਰੂ ਤੋਂ ਮਾਹੌਲ ਮਿਲਿਆ ਕਿ ਤੁਸੀਂ ਅੱਜ ਇੰਨੇ ਸਟਰੋਂਗ ਹੋ, ਇੱਕ ਮਿਸਾਲ ਹੋ?
ਮੈਂ ਇੱਕ ਬਹੁਤ ਪੜ੍ਹੀ ਲਿਖੀ ਮਾਂ ਦੀ ਬੇਟੀ ਔਰ ਇੱਕ ਪੜ੍ਹੇ ਲਿਖੇ ਪਰਿਵਾਰ ਤੋਂ ਆਉਂਦੀ ਹਾਂ। ਮੈਨੂੰ ਇਸ ਤਰ੍ਹਾਂ ਦਾ ਕਦੀ ਵੀ ਸਾਹਮਣਾ ਨਹੀਂ ਕਰਨਾ ਪਿਆ ਜਦੋਂ ਮੈਨੂੰ ਕਿਸੇ ਨੇ ਇਸ ਤਰ੍ਹਾਂ ਮੈਨੂੰ ਦਬਾ ਕੇ ਰੱਖਿਆ ਹੋਏ। ਮੈਨੂੰ ਮੇਰੀ ਭੈਣ ਨੇ, ਮੇਰੇ ਭਰਾਵਾਂ ਨੇ, ਮੇਰੇ ਵੀਰੇ ਨੇ ਔਰ ਮੇਰੇ ਹਸਬੈਂਡ ਨੇ, ਮੇਰੇ ਬੱਚੇ ਨੇ, ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਦਿੱਤੀ ਹੈ ਕਿ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਕਿ ਜਿਸ ਤਰ੍ਹਾਂ ਦਾ ਮੈਨੂੰ ਮੁਹੱਬਤ ਪਿਆਰ ਦਿੱਤਾ ਹੈ। ਮੈਂ ਖੜੀ ਜ਼ਰੂਰ ਹਾਂ, ਪਰ ਮੇਰੇ ਵਿੱਚ ਜੋ ਖੜਾ ਹੈ ਉਹ ਕੋਈ ਹੋਰ ਖੜਾ ਹੈ।
ਤੇ ਅੱਜ ਇੰਨੇ ਲੋਕਾਂ ਦਾ ਤੁਹਾਡੇ ਨਾਲ ਪਿਆਰ ਹੈ, ਜੋ ਤੁਹਾਡਾ ਸਾਡੇ ਨਾਲ ਸਾਥ ਹੈ, ਕਿਉਂਕਿ ਹਰ ਇੱਕ ਮੁਹਿੰਮ ਨੂੰ ਸਟਾਰਟ ਕਰਨ ਵਾਲਾ ਇੱਕ ਬੰਦਾ ਹੁੰਦਾ, ਬਟ ਸਾਰੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ। ਅੱਜ ਕਿੱਦਾਂ ਦਾ ਫੀਲ ਕਰਦੇ ਹੋ?
ਮੈਂ ਤੁਹਾਨੂੰ ਦੱਸਿਆ ਨਾ ਕਿ ਇਹ ਜਿਹੜਾ ਮੇਰਾ ਇੱਕ ਸਫ਼ਰ ਹੈ, ਇਹ ਬੜਾ ਇੱਕ ਦਰਦ ਦਾ ਸਫ਼ਰ ਹੈ। ਬਹੁਤ ਕੁਝ ਗਵਾਇਆ ਹੈ, ਪਰ ਇਸ ਵੇਲੇ ਇਸ ਮੌਕੇ ਤੇ ਸਾਰਿਆਂ ਨੂੰ ਦੇਖ ਕੇ ਤੇ ਇਦਾਂ ਲੱਗਦਾ ਹੈ ਕਿ तुम चले जाओगे तो सोचेंगे हमने क्या खोया, हमने क्या पाया।
ਇੱਦਾਂ ਦੇ Event ਕਿੰਨੇ ਕੁ ਜ਼ਰੂਰੀ ਨੇ ਕਰਾਣੇ? ਮਤਲਬ ਇਹ ਤੁਹਾਡੇ ਵੱਲੋਂ ਕਰਾਇਆ ਗਿਆ, ਬਟ ਹੋਰ ਵੀ ਬਹੁਤ ਸਾਰੇ ਲੋਕ ਜੋ ਇਨੀਸ਼ੀਏਟਿਵ ਲੈਂਦੇ ਨੇ ਜਾਂ ਲੈਣਾ ਚਾਹੁੰਦੇ ਨੇ, ਉਹਨਾਂ ਲਈ ਇਹ ਕਿੰਨੇ ਕੁ ਜ਼ਰੂਰੀ ਨੇ?
ਮੈਨੂੰ ਲੱਗਦਾ ਜਾਗਰੂਕਤਾ ਜਿਹੜੀ ਫੈਲਾਣੀ ਹੈ, ਉਹ ਬਹੁਤ ਜ਼ਰੂਰੀ ਹੈ। ਬਾਕੀ Event ਤੇ ਦੇਖੋ, ਹਰ ਬੰਦੇ ਦੀ ਆਪਣੀ ਸੋਚ ਹੈ। ਮੇਰਾ ਸੰਗੀਤ ਨਾਲ ਪਿਆਰ ਹੈ, ਮੇਰੇ ਤੇ ਬਖਸ਼ਿਸ਼ ਉਸ ਪਰਮਾਤਮਾ ਦੀ ਹੈ, ਇਹਨਾਂ ਆਰਟਿਸਟਾਂ ਦੀ ਹੈ ਕਿ ਉਹ ਮੇਰੇ ਕਹੇ ਤੇ ਆ ਜਾਂਦੇ ਨੇ, ਨਹੀਂ ਤੇ ਮੈਂ ਕੌਣ ਆ।
ਤੇ ਮੈਮ, ਇਹ ਆਰਟਿਸਟ ਨੂੰ ਤੁਸੀਂ ਪੇ ਕਰਦੇ ਹੋ ਕਿ ਇਹ ਵੀ ਤੁਹਾਡੇ ਨਾਲ ਜੁੜੇ ਹੁੰਦੇ ਨੇ?
ਇਹ ਮੇਰੇ ਨਾਲ ਜੁੜੇ ਹੁੰਦੇ ਨੇ। ਬਾਕੀ ਇਸ ਤਰ੍ਹਾਂ ਹੁੰਦਾ ਹੈਗਾ ਕਿ ਆਰਗੇਨਾਈਜੇਸ਼ਨ ਦਾ ਜਿਹੜੇ ਉਹਨਾਂ ਦੇ ਬੈਂਡ ਵਾਲੇ ਹੁੰਦੇ ਨੇ, ਜਿਹੜਾ ਉਹਨਾਂ ਦਾ ਆਰਕੈਸਟਰਾ ਹੁੰਦਾ ਹੈਗਾ, ਸੋ ਤੇ ਹੈ, ਪਰ ਜਿਹੜੇ ਆਰਟਿਸਟ ਹੈ ਉਹ ਬਿਲਕੁਲ ਮੇਰੇ ਪਿਆਰ ਲਈ ਆਉਂਦੇ ਆ।
ਬਹੁਤ ਵਧੀਆ ਲੱਗਦਾ ਮੈਮ, ਜਦੋਂ ਸਾਡੇ ਵਿੱਚ ਇੰਨੇ ਸਟਰੋਂਗ ਲੇਡੀ ਖੜੇ ਹੁੰਦੇ ਆ, ਸਾਡੇ ਵਰਗਿਆਂ ਨੂੰ, ਨਿਮਾਣਿਆਂ ਨੂੰ ਜੋ ਬਹੁਤ ਸਟਰੈਂਥ ਮਿਲਦੀ ਆ। ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡਾ ਪਿਆਰ ਸਾਡੇ ਉੱਤੇ ਵੀ ਇਸ ਚੀਜ਼ ਨਾਲ ਰਵੇ ਕਿ ਅਸੀਂ ਵੀ ਸਟਰੋਂਗ ਹੋਈਏ। ਸੋ ਬਹੁਤ ਯੰਗ ਜਨਰੇਸ਼ਨ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਮੈਂ ਯੰਗ ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਜ਼ੀ ਰੱਖੇ, ਆਪਣਾ ਖਿਆਲ ਰੱਖੋ ਤੇ ਆਪਣੇ ਨਾਲ ਨਾਲ ਆਪਣੇ ਪਿਆਰ ਵਾਲਿਆਂ ਦਾ, ਆਪਣਿਆਂ ਦਾ ਖਿਆਲ ਬਹੁਤ ਜ਼ਰੂਰੀ ਹੈ। ਆਪਣੇ ਮਦਰ ਦਾ, ਆਪਣੀ ਸਿਸਟਰ ਦਾ, ਆਪਣੇ ਵਾਈਫ ਦਾ, ਜਿਹੜਾ ਸਾਰੇ ਜਿਹੜੇ ਨੇ ਉਹਨਾਂ ਦਾ ਧਿਆਨ ਰੱਖੋ ਕਿ ਜੇ ਸਿਹਤ ਹੈ, ਜਾਨ ਹੈ ਤੇ ਜਹਾਨ ਹੈ।
ਮੈਮ, ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਣਾ ਚਾਹੂੰਗੀ, ਕਿਉਂਕਿ ਮੈਂ ਤਾਂ ਉਹ ਲਾਸਟ ਤੱਕ ਮਤਲਬ ਗੱਲਬਾਤ ਕਰਕੇ ਆਈ ਲੋਕਾਂ ਨਾਲ। 34 ਦੇ ਵਿੱਚ, ਸੈਕਟਰ 34 ਦੇ ਵਿੱਚ Karan Aujla ਦਾ ਵੀ Event ਆ, ਹਨਾ? ਮਤਲਬ ਉਹਨੂੰ ਛੱਡ ਕੇ ਲੋਕ ਇਸ ਮੁਹਿੰਮ ਦੇ ਨਾਲ ਜੁੜੇ ਨੇ, ਯੰਗਸਟਰਸ ਵੀ। ਮੈਂ ਹੈਰਾਨ ਹਾਂ ਉਸ ਚੀਜ਼ ਨੂੰ ਦੇਖ ਕੇ। ਹਾਲਾਂਕਿ Karan Aujla ਵੀ ਸਭ ਦੇ ਉਨੇ ਹੀ ਚਹੇਤੇ ਨੇ, ਬਟ ਉਹ ਇਸ Event ਨਾਲ, ਇਸ ਕਾਜ਼ ਨਾਲ ਜੁੜੇ ਕਾਰਨ ਇੱਥੇ ਆਏ ਨੇ। ਉਹਦੇ ਲਈ ਮੈਨੂੰ ਲੱਗਦਾ ਤੁਹਾਨੂੰ ਮੁਬਾਰਕਬਾਦ।
ਇਹ ਮੈਂ ਇਹ ਨਹੀਂ ਕਹਿ ਸਕਦੀ ਕਿ ਉਹ ਸਿਰਫ ਮੇਰੇ ਲਈ ਆਏ ਨੇ। ਇਹਦੇ ਵਿੱਚ ਰੇਖਾ ਜੀ ਦਾ, ਵਿਸ਼ਾਲ ਜੀ ਦਾ ਬਹੁਤ ਮਕਬੂਲ ਮਿਊਜ਼ਿਕ, ਬਹੁਤ ਖੂਬਸੂਰਤ ਉਹਨਾਂ ਦੀ ਦੇਣ, ਉਹਨਾਂ ਦੀ ਰੂਹ, ਉਹਨਾਂ ਦਾ ਸੰਗੀਤ ਔਰ ਲੋਕਾਂ ਦਾ ਪਿਆਰ, ਸਾਰਾ ਕੁਝ। ਮੈਂ ਕਹਾਂਗੀ ਕਿ ਰੱਬ ਨੇ ਸਾਡੇ ਉੱਤੇ, ਸਾਰਿਆਂ ਉੱਤੇ ਬੜੀ ਮਿਹਰ ਕੀਤੀ ਹੈ, ਬੜੀ ਬਖਸ਼ਿਸ਼ ਕੀਤੀ ਹੈ। ਔਰ ਜਦੋਂ ਮੈਂ ਲੋਕਾਂ ਨੂੰ ਦੇਖਦੀ ਹਾਂ ਤੇ ਮੇਰਾ ਸਿਰ ਹੋਰ ਝੁਕ ਜਾਂਦਾ ਹੈ ਕਿ ਰੱਬਾ ਤੂੰ ਬੇਅੰਤ ਹੈ। ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜ਼ੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ 'ਚ ਰਾਜ਼ੀ ਜੀ।
ਗੱਲਬਾਤ ਕਰ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ma'am, thank you so much.